ਕੈਂਪ ਇੱਥੇ ਲੱਗਾ ਸੀ, ਦਵਾਈ ਬਹੁਤ ਵਧੀਆ ਦਿੱਤੀ ਹੈ। ਬਹੁਤ ਵਧੀਆ ਸਾਡੇ ਨਾਲ ਚੱਲਣ ਡੇ ਨੇ। ਬਹੁਤ ਉਹਨਾਂ ਦਾ ਧੰਨਵਾਦ ਕਰਨੇ ਜਿਨ੍ਹਾਂ ਸਾਡੇ ਪਿੰਡ ਦੇ ਵਿੱਚ ਇਹ ਲਾਇਆ ਸੈਂਟਰ ਖੋਲ੍ਹਿਆ ਸੀ ਦਵਾਈ ਵਾਲਾ।
ਬਾਜਵਾ ਸਾਹਿਬ ਨੇ ਗ੍ਰਾਂਟ ਤੇ ਬੇਸ਼ੱਕ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਦਿੱਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਇੱਕ ਕਰੋੜ ਸੈਂਤੀ ਲੱਖ ਰੁਪਇਆ ਕਾਗਜ਼ਾਂ 'ਚ ਸਾਡੇ ਪਿੰਡ ਆਇਆ, ਪਰ ਲੱਗਾ ਸਾਡੇ ਪਿੰਡ ਵੀਹ ਲੱਖ ਵੀ ਨਹੀਂ। ਬਣੀਆਂ ਗਲੀਆਂ ਪੱਕੀਆਂ, ਪੁੱਟ ਕੇ ਵੇਖ ਲਓ ਇੱਟ, ਐਂ ਥੱਲੇ ਲੋਹੇ ਵਰਗੀ ਗਲੀ ਨਿਕਲੂਗੀ। ਬੰਬ ਚਲਾ ਕੇ ਵੇਖ ਲਓ, ਸਾਡੇ ਪਿੰਡ ਦੀਆਂ ਗਲੀਆਂ ਟੁੱਟਣਗੀਆਂ। ਪੰਜ ਸਾਲ ਹੋ ਚਲੇ ਨੇ, ਸਾਡੇ ਪਿੰਡ ਛੱਪੜ ਹੀ ਸਾਫ਼ ਹੋਈ ਜਾਂਦੇ ਨੇ। ਕਿ ਜਦੋਂ ਬੱਚੇ ਮਰ ਗਏ ਤੁਸੀਂ ਉਦਣ ਆਓਗੇ ਕਹਿਣ? ਸਕੂਲ ਅਜੇ ਵੇਖ ਲਿਓ, ਉਹਦੇ ਕੁੱਕੜਾਂ ਦੇ ਖੁੱਡੇ ਹੁੰਦੇ ਆ ਉਹਨੇ ਥਾਂ 'ਚ ਜਿੰਨੇ ਥਾਂ 'ਚ ਸਾਡੇ ਪਿੰਡ ਸਕੂਲ ਆ। ਹੁਣ ਅਸੀਂ ਸਾਰੇ ਕਾਂਗਰਸੀ ਪਰਿਵਾਰ ਆ ਔਰ ਸਾਡੀ ਇੱਕ ਇੱਕ ਗੱਲ ਇਹ ਵੀ ਹੈਗੀ ਆ ਕਿ ਅਸੀਂ ਠੋਕ ਕੇ ਸਾਥ ਦਿੰਦੇ ਆ। ਜੇ ਵਿਰੋਧ ਕਰੀਏ, ਠੋਕ ਕੇ ਕਰੀਦੀ ਆ। ਨਹੀਂ ਖਾਂਦੇ ਕਿਸੇ ਨੂੰ ਦਈਏ ਭਾਵੇਂ ਬੇਸ਼ੱਕ ਦੇ ਦਈਏ, ਪਰ ਕਦੇ ਲੈ ਕੇ ਨਹੀਂ ਕਿਸੇ ਕੋਲ ਖਾਧਾ ਤੇ ਗੱਲ ਸੱਚੀ ਕਰਨੀ ਹੈ।
ਸਾਥ ਦੇਣਾ, ਪੰਨੂ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ ਹਾਂ। ਡੇਢ ਸਾਲ ਨੂੰ ਹੋ ਗਿਆ ਵੇਖਦੇ ਹਾਂ, ਪੰਨੂ ਸਾਹਿਬ ਉਹਨਾਂ ਦੀਆਂ ਸਿਫਤਾਂ ਸੁਣਦੇ ਹਾਂ। ਦੂਜੀਆਂ ਪਾਰਟੀਆਂ ਦੀ ਸਤਿ ਸ੍ਰੀ ਅਕਾਲ ਕਰਤੀ ਹੈ ਤੇ ਜਿਹੜੇ
ਮੇਰਾ ਨਾਮ ਮੰਨਤਪ੍ਰੀਤ ਕੌਰ ਹੈ, ਮੈਂ ਪਿੰਡ ਬਹਾਦਰਪੁਰ ਦੀ ਰਹਿਣ ਵਾਲੀ ਹਾਂ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਮ ਪਾ ਆਮ ਆਦਮੀ ਪਾਰਟੀ ਨੇ ਸਾਡਾ ਕਿੰਨਾ ਵਿਕਾਸ ਕੀਤਾ ਹੈ ਸਾਡੀ ਕੰ ਆਫਟਰ ਆਲ ਪੰਜਾਬ ਦਾ। ਜਿੱਦਾਂ ਕਿ ਤੁਸੀਂ ਸਰਕਾਰੀ ਸਕੂਲ ਦੀ ਐਗਜ਼ਾਮਪਲ ਵੀ ਲੈ ਸਕਦੇ ਹੋ ਕਿ ਕਿੰਨੇ ਸਮਾਰਟ, ਮਤਲਬ ਕਿ ਸਮਾਰਟ ਬੋਰਡ ਵਗੈਰਾ ਸਾਰੇ ਮਤਲਬ ਕਿ ਕੰਪਿਊਟਰਨਾਈਜ਼ ਕੀਤੇ ਹੋਏ ਨੇ। ਸਾਰਾ ਸਾਡਾ ਮਤਲਬ ਕਿ ਸਰਕਾਰੀ ਸਕੂਲ ਵਗੈਰਾ ਸਾਰੇ ਮੋਡੀਫਾਈ ਕੀਤੇ ਹੋਏ ਨੇ ਅਤੇ ਸਾਡਾ ਪਿੰਡ ਵੀ ਸਾਰਾ ਅੱਜ ਆਮ ਆਦਮੀ ਪਾਰਟੀ ਦੀ ਵੋਟ ਵੋਟਸ ਵਗੈਰਾ ਲਈ ਸਾਰਾ ਇਕੱਠਾ ਹੋਇਆ ਹੈ, ਜੋ ਕਿ ਸਾਰਾ ਆਮ ਆਦਮੀ ਪਾਰਟੀ ਨੂੰ ਸਪੋਰਟ ਕਰਦਾ ਪਿਆ। ਐਂਡ ਮੈਂ ਇਹੀ ਕਹਿਣਾ ਚਾਹੂੰਗੀ ਕਿ ਆਮ ਆਦਮੀ ਪਾਰਟੀ ਕਾਫੀ ਹੱਦ ਤੱਕ ਫ ਫੈਸਿਲਿਟੀਜ਼ ਵਗੈਰਾ ਐਂਡ ਡਿਵਲਪਮੈਂਟ ਕਰਦੀ ਪਈ ਹੈ ਸਾਡੇ ਪੰਜਾਬ ਦੀ। ਸੋ I hope ਕਿ ਤੁਸੀਂ ਸਾਰੇ ਜਾਣੇ ਵੋਟਸ ਵਗੈਰਾ ਸਾਰੇ ਆਮ ਆਦਮੀ ਪਾਰਟੀ ਨੂੰ ਹੀ ਪਾਓਗੇ।
ਪਿੰਡ ਸਾਡਾ ਬਹਾਦਰਪੁਰ ਆ। ਕੈਂਪ ਇੱਥੇ ਲੱਗਾ ਸੀ, ਦਵਾਈ ਬਹੁਤ ਵਧੀਆ ਦਿੱਤੀ ਹੈ। ਹਾਂਜੀ।
ਆਮ ਪਾਰਟੀ ਜੁਆਇਨ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ।
ਤੇ ਆਮ ਪਾਰਟੀ ਨੂੰ ਜੁਆਇਨ ਕਰ ਲਿਓ, ਤੁਹਾਨੂੰ ਕੀ ਉਮੀਦਾਂ ਨੇ ਕਿ ਆਮ ਪਾਰਟੀ ਤੁਹਾਡੇ ਅਹ, ਖੜੀ ਰਹੇਗੀ ਤੁਹਾਡੇ?
ਬਹੁ ਹਾਂਜੀ, ਬਹੁਤ ਵਧੀਆ ਸਾਡੇ ਨਾਲ ਚੱਲਣ ਡੇ ਨੇ। ਬਹੁਤ ਉਹਨਾਂ ਦਾ ਧੰਨਵਾਦ ਕਰਨੇ ਜਿਨ੍ਹਾਂ ਸਾਡੇ ਪਿੰਡ ਦੇ ਵਿੱਚ ਇਹ ਲਾਇਆ ਸੈਂਟਰ ਖੋਲ੍ਹਿਆ ਸੀ ਦਵਾਈ ਵਾਲਾ।
ਪਹਿਲਾਂ ਵੀ ਕਦੀ ਕੋਈ ਕੈਂਪ ਲੱਗਾ?
ਨਹੀਂ।
ਆਮ ਪਾਰਟੀ ਦੇ ਨਾਲ ਹੀ ਕੈਂਪ ਲੱਗਾ?
ਹਾਂਜੀ।
ਤੇ ਕੀ ਲੋਕੀ ਇਹ ਤੋਂ ਫਾਇਦਾ ਉਠਾ ਰਹੇ ਨੇ?
ਹਾਂਜੀ ਹਾਂਜੀ ਹਾਂਜੀ, ਉਠਾ ਰਹੇ ਨੇ।
ਨਾ ਸਰਦਾਰ ਬਲਜਿੰਦਰ ਸਿੰਘ ਸਾਹਿਬ, ਮੈਂਬਰ ਪੰਚਾਇਤ ਕਾਂਗਰਸ ਦਾ, ਮੈਂ ਮੌਜੂਦਾ ਬਹਾਦਰਪੁਰ ਪਿੰਡ ਆ, ਮੈਂ ਮ- ਮੌਜੂਦਾ ਮੈਂਬਰ ਪੰਚਾਇਤ ਹਾਂ। ਅਸੀਂ ਆਪਣੇ ਪਿੰਡ ਨੂੰ ਬਾਜਵਾ ਸਾਹਿਬ ਨੂੰ ਬੜੇ ਮਾਣ ਤੇ ਸਤਿਕਾਰ ਨਾਲ ਚੁਣਿਆ ਸੀ। ਇੱਥੇ ਸੱਦਿਆ, ਹਰ ਚੀਜ਼ ਦੇ ਵੋਟਾਂ ਦੇ ਹਰ ਵਾਰੀ ਬੂਥ ਜਿਤਾਇਆ ਆ, ਮਤਲਬ ਹਰ ਵੱਡੀ ਲੀਡ ਤੇ, ਸੌ ਸੌ ਦੀ ਲੀਡ ਤੇ। ਬਾਜਵਾ ਸਾਹਿਬ ਨੇ ਗ੍ਰਾਂਟ ਤੇ ਬੇਸ਼ੱਕ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਦਿੱਤੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਇੱਕ ਕਰੋੜ ਸੈਂਤੀ ਲੱਖ ਰੁਪਇਆ ਕਾਗਜ਼ਾਂ 'ਚ ਸਾਡੇ ਪਿੰਡ ਆਇਆ, ਪਰ ਲੱਗਾ ਸਾਡੇ ਪਿੰਡ ਵੀਹ ਲੱਖ ਵੀ ਨਹੀਂ।
ਕਾਰਨ?
ਕਾਰਨ ਇਹ ਤੇ ਹੁਣ ਬਾਜਵਾ ਸਾਹਿਬ ਪੁੱਛ ਸਕਦੇ ਨੇ ਆਪਣੇ ਮੌਜੂਦਾ ਸਰਪੰਚ ਕੋ ਕਿ ਪੁੱਤਰਾ ਕਾਰਨ ਕੀ ਹੈ? ਬਣੀਆਂ ਗਲੀਆਂ ਪੱਕੀਆਂ, ਪੁੱਟ ਕੇ ਵੇਖ ਲਓ ਇੱਟ, ਐਂ ਥੱਲੇ ਲੋਹੇ ਵਰਗੀ ਗਲੀ ਨਿਕਲੂਗੀ। ਜਿੱਦਾਂ ਸੁਖਬੀਰ ਬਾਦਲ ਕਹਿੰਦਾ ਸੀ ਬੰਬ ਚਲਾ ਦਿਓ ਤੇ ਟੁੱਟੂਗੀ ਨਹੀਂ।
ਤੇ ਬੰਬ ਚਲਾ ਕੇ ਵੇਖ ਲਓ, ਸਾਡੇ ਪਿੰਡ ਦੀਆਂ ਗਲੀਆਂ ਟੁੱਟਣਗੀਆਂ। ਉਹਨਾਂ ਉੱਤੇ ਇੰਟਰਲੋਕ ਲਾਤੀ, ਮਤਲਬ ਹੀ ਕੋਈ ਨਹੀਂ। ਜਿੰਨਾ ਦਾ ਬੰਦਾ ਘਰਾਂ ਦਾ ਲੈਵਲ ਨੀਵਾਂ ਹੋ ਗਿਆ।
ਘਰਾਂ ਦਾ ਲੈਵਲ ਬਹੁਤ ਜ਼ਿਆਦਾ ਨੀਵਾਂ ਕਰਤਾ,
ਸਾਡੇ ਲਾਗੇ ਕੁਝ ਪਰਿਵਾਰ ਨੇ ਜਿਨ੍ਹਾਂ ਨੇ ਡੱਕੀ ਗਲੀ ਕਿ ਕਾਕਾ ਇਹ ਕੰਮ ਨਾ ਕਰ, ਅਸੀਂ ਬੜੇ ਔਖੇ ਮਕਾਨ ਪਾਏ ਤੇ ਉੱਚੇ ਕੀਤੇ ਸੀ, ਤੂੰ ਫੇਰ ਉੱਚਾ ਕਰ ਦੇਣ ਲੱਗਾ ਬਣੀ ਸੜਕ ਤੇ ਲਾ ਕੇ ਸਾਡੇ ਘਰ ਨੇ ਕੀ ਨੇ।
ਸਾਰੇ ਤੰਗ ਪਰੇਸ਼ਾਨ ਨੇ।
ਪਰ ਨਹੀਂ, ਸਰਕਾਰ ਹੀ ਜ਼ੋਰ ਹੀ ਅਗਲਿਆਂ ਲਾਈ।
ਅੱਜ ਤੁਸੀਂ ਆਮ ਪਾਰਟੀ ਨਾਲ ਜੁੜੇ ਜੇ।
ਪੰਜ ਸਾਲ ਹੋ ਚਲੇ ਨੇ, ਸਾਡੇ ਪਿੰਡ ਛੱਪੜ ਹੀ ਸਾਫ਼ ਹੋਈ ਜਾਂਦੇ ਨੇ, ਉਹ ਹੀ ਨਹੀਂ ਮੁੱਕਣ ਦਿਆ ਕੰਮ। ਪਝੱਤਰਾਂ ਸਾਲਾਂ 'ਚ ਅਸੀਂ ਗਲੀਆਂ ਨਹੀਂ ਬਣਾ ਸਕੇ ਪੂਰੀਆਂ। ਸਕੂਲ ਸਾਡੇ ਪਿੰਡ ਦਾ ਸੀ, ਡਿੱਗ ਚੱਲਾ ਸੀ, ਗਰੀਬ ਘਰਾਂ ਦੇ ਬੱਚੇ ਪੜ੍ਹਦੇ ਹਨ। ਬਾਜਵਾ ਸਾਹਿਬ ਆਏ, ਮਿਹਨਤ ਕੀਤੀ ਮੈਨੂੰ ਤੇ ਕਾਕਾ ਜੀ ਬਹਿ ਜਾ, ਮੈਨੂੰ ਪਤਾ ਤੂੰ ਕੀ ਗੱਲ ਕਰਨੀ ਹੈ, ਜਿੱਦਾਂ ਭਾਈ ਨੇ ਕਿਹਾ। ਮੈਂ ਕਿਹਾ ਬਾਜਵਾ ਸਾਹਿਬ ਗੱਲ ਤਾਂ ਮੈਂ ਉਹੀ ਕਰਨੀ ਜਿਹੜੀ ਕਰਨ ਵਾਲੀ ਹੈ ਕਿ ਜਿੱਦਣ ਬੱਚੇ ਮਰ ਗਏ ਤੁਸੀਂ ਉਦਣ ਆਓਗੇ ਕਹਿਣ ਕਿ ਹਾਂਜੀ ਜੀ ਵੇਖੋ ਜੀ ਅਸੀਂ ਇੱਥੇ ਆਏ ਹਾਂ ਜੀ, ਹੁਣ ਇਹ ਮਹਿਲ ਪਾ ਦਾਂਗੇ। ਮੈਂ ਕਿਹਾ ਹੁਣ ਪਾਓ, ਪਤਾ ਲੱਗੇ। ਫਿਰ ਗ੍ਰਾਂਟ ਸਕੂਲ ਦੀ ਆਈ, ਬਣੀ, ਉੱਥੇ ਹੀ ਬਣਿਆ ਸਕੂਲ। ਅਜੇ ਵੇਖ ਲਿਓ ਉਹਦੇ ਕੁੱਕੜਾਂ ਦੇ ਖੁੱਡੇ ਹੁੰਦੇ ਆ ਉਹਨੇ ਥਾਂ 'ਚ, ਜਿੰਨੇ ਥਾਂ 'ਚ ਸਾਡੇ ਪਿੰਡ ਸਕੂਲ ਆ।
ਵਿਕਾਸ ਨਹੀਂ ਹੋਇਆ।
ਵਿਕਾਸ ਤੁਹਾਨੂੰ ਦੱਸ ਰਿਹਾ, ਵਿਕਾਸ ਹੋਇਆ ਹੋਏਗਾ। ਬਾਜਵਾ ਸਾਹਿਬ ਨੂੰ ਪਤਾ ਕਿ ਸਰਪੰਚ ਸਾਹਿਬ ਨੂੰ ਪੁੱਛੇਗਾ ਕਿ ਬਾਜਵਾ ਸਾਹਿਬ, ਉਹ ਤੇ ਬਾਜਵਾ ਸਾਹਿਬ ਨੂੰ ਪੁੱਛਣਾ ਹੈ।
ਕੋਠੀਆਂ ਕਾਠੀਆਂ ਪਈਆਂ ਨੇ ਸਰਪੰਚ ਸਾਹਿਬ ਦੀਆਂ।
ਹੁਣ ਮੈਂ ਤਾਂ ਮਿਨਿਸਟਰ ਹੈ ਨਹੀਂ ਕਿ ਪੁੱਛਣਾ ਹੁੰਦਾ। ਪੰਨੂ ਸਾਹਿਬ ਜਿੱਦਾਂ ਕਹਿ ਕੇ ਗਏ ਨੇ ਕਿ ਅਸੀਂ ਆਪਣੇ ਵਰਕਰਾਂ ਨੂੰ ਪੁੱਛਾਂਗੇ ਕਿ ਵਿਕਾਸ ਹੋਇਆ ਕਿ ਨਹੀਂ ਹੋਇਆ। ਇਹ ਤਾਂ ਹੁਣ ਬਾਜਵਾ ਸਾਹਿਬ ਪੁੱਛ ਸਕਦੇ ਨੇ ਉਹਨੂੰ ਕਿ ਕਾਕਾ ਵਿਕਾਸ ਤੈਨੂੰ ਇੱਕ ਕਰੋੜ ਸੈਂਤੀ ਲੱਖ ਰੁਪਏ ਦਿੱਤਾ ਆ, ਹਿਸਾਬ ਤੇ ਦੇ ਖੜਾ ਨੂੰ ਕਿ ਕਿੱਥੇ ਲਾ ਖੜੇ, ਕੀ ਕਰ ਛੜਿਆ ਜੀ। ਹੁਣ ਅਸੀਂ ਸਾਰੇ ਕਾਂਗਰਸੀ ਪਰਿਵਾਰ ਆ ਔਰ ਸਾਡੀ ਇੱਕ ਇੱਕ ਗੱਲ ਇਹ ਵੀ ਹੈਗੀ ਆ ਕਿ ਅਸੀਂ ਠੋਕ ਕੇ ਸਾਥ ਦਿੰਦੇ ਆ, ਜੇ ਵਿਰੋਧ ਕਰੀਏ ਠੋਕ ਕੇ ਕਰੀਦੀ ਆ, ਕਿਉਂਕਿ ਆਪਾਂ ਮਿਹਨਤ ਕਰਨੇ ਆ, ਮਿਹਨਤਕਸ਼ ਬੰਦੇ ਆ। ਅਸੀਂ ਕਿਸੇ ਕੋਲ ਰੁਪਈਆ ਲੈ ਕੇ ਨਹੀਂ ਖਾਂਦੇ, ਕਿਸੇ ਨੂੰ ਦਈਏ ਭਾਵੇਂ ਬੇਸ਼ੱਕ ਦੇ ਦਈਏ, ਪਰ ਕਦੇ ਲੈ ਕੇ ਨਹੀਂ ਕਿਸੇ ਕੋਲ ਖਾਧਾ। ਤੇ ਗੱਲ ਸੱਚੀ ਕਰਨੀ ਹੈ। ਇਹ ਮੇਰਾ ਪਿੰਡ ਖਲੋਤੇ ਆ, ਪੁੱਛ ਲਓ, ਭਾਵੇਂ ਮੇਰਾ ਆਪਣਾ ਵੀ ਹੋਏ, ਮੇਰਾ ਅਸੂਲ ਪੰਨੂ ਸਾਹਿਬ ਵਰਗਾ ਹੀ ਹੈ। ਭਾਵੇਂ ਮੇਰਾ ਆਪਣਾ ਭੈਣ ਭਰਾ ਵੀ ਹੈ, ਜੇ ਗਲਤ ਹੈ ਉਹਨਾਂ ਨੂੰ ਗਲਤ ਕਹਿ ਦੇਣਾ ਆ, ਭਾਵੇਂ ਛੁੱਟਦਾ ਤਾਂ ਛੁੱਟ ਜੇ। ਇਹ ਕਰਕੇ ਅੱਜ ਅਸੀਂ ਪੰਨੂ ਸਾਹਿਬ ਤੇ ਵਿਸ਼ਵਾਸ ਕੀਤਾ, ਭਾਜੀ ਉਹਨਾਂ ਕਿਹਾ ਕਿ ਸਾਡੇ ਤੇ ਵਿਸ਼ਵਾਸ ਕਰੋ, ਇਹਨਾਂ ਨਾਲ ਜੁੜੇ ਆ ਤੇ ਅਸੀਂ ਇਹਨਾਂ ਕੋਲ ਆਸ ਕਰਨੇ ਆ ਕਿ ਮਹਾਰਾਜ ਨਾਲ ਲੰਮੀ ਉਮਰ ਬਖਸ਼ੇ, ਤਾਕਤ ਬਖਸ਼ੇ, ਤੇ ਜਿਹੜੀਆਂ ਗੱਲਾਂ ਕਰਕੇ ਚੱਲੇ ਨੇ ਸਾਡੇ ਕੋਲ, ਉਹਨਾਂ ਦੇ ਬਿਲਕੁਲ ਖਰੇ ਉਤਰਨ।
ਤੁਸੀਂ ਕੀ ਵਿਸ਼ਵਾਸ ਕਰਦੇ ਪੰਨੂ ਸਾਹਿਬ ਤੇ ਕਿ ਪੰਨੂ ਸਾਹਿਬ ਇਸ ਵਾਰੀ ਖਰੇ ਉਤਰਨਗੇ, ਜਿੱਦਾਂ ਤੁਸੀਂ ਪਹਿਲੇ ਪਾਰਟੀਆਂ ਦਾ ਜਮਾਇਆ ਕਿ ਪਹਿਲੇ
ਪੰਨੂ ਸਾਹਿਬ ਵੇਖੋ ਜੀ, ਗੱਲ ਇੱਦਾਂ ਆ ਕਿ ਸਿਰਫ ਨਾਲੀਆਂ ਗਲੀਆਂ ਤੱਕ ਸੀਮਿਤ ਨਹੀਂ ਰਹਿਣਾ। ਸਾਡੇ ਪਿੰਡ ਦੀ ਬੜੀ ਵੱਡੀ ਸਮੱਸਿਆ ਪਾਣੀ ਦੀ। ਛੱਪੜ ਹੋ ਗਏ ਨੇ ਛੋਟੇ, ਪਾਣੀ ਮੋਟਰਾਂ ਚੱਲਦੀਆਂ ਨੇ, ਟੂਟੀਆਂ ਖੁੱਲ੍ਹੀਆਂ ਰਹਿੰਦੀਆਂ ਨੇ। ਮਤਲਬ ਜਿੰਨੇ ਵੀ ਸਾਡੇ ਚੌਧਰੀ ਪਰਿਵਾਰ ਨੇ, ਟੂਟੀਆਂ ਕਿਸੇ ਕੋਲ ਨਹੀਂ ਪਹੁੰਚ ਪੈਂਦੀ ਲਾਉਣ ਨੂੰ ਅੱਗੇ, ਟੈਂਕੀ ਚੱਲਦੀ ਦੋ ਦੋ ਘੰਟੇ ਮੋਟਰਾਂ ਚੱਲਦੀਆਂ ਨੇ, ਛੱਪੜ ਭਰ ਜਾਂਦੇ ਨੇ। ਸਭ ਤੋਂ ਵੱਡੀ ਇਹ ਸਮੱਸਿਆ ਸਾਡੇ ਪਿੰਡ ਦੀ ਕਿ ਇਹਨੂੰ ਸੀਵਰੇਜ ਪੈਣੀ ਚਾਹੀਦੀ ਹੈ।
ਦੂਜੀ ਗਰਾਊਂਡ
ਦੂਜੀ ਇਹ ਆ ਕਿ ਸਾਡੇ ਪਿੰਡ ਗਰਾਊਂਡ ਚਾਹੀਦੀ ਹੈ। ਹੁਣ ਬਾਜਵਾ ਸਾਹਿਬ ਨੇ, ਸਾਡੇ ਸਾਬਕਾ ਸਰਪੰਚ ਸਾਹਿਬ ਜਿਹੜੇ ਆ ਮੌਜੂਦਾ ਨੇ, ਸਾਬਕਾ ਤੇ ਹੋਣਾ ਉਹਨਾਂ ਨੇ, ਉਹਨਾਂ ਨੇ ਉਹ ਜਿਹੜੀ ਫੈਕਟਰੀ ਲੱਗਣੀ ਸੀ ਚਾਰ ਸੌ ਕਲਾਨੌਰ ਲਾਗੇ, ਚਾਰ ਸੌ ਕਿੱਲਾ ਸਰਕਾਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਜਗ੍ਹਾ 'ਤੇ, ਉਹ ਲਿਆ ਸਾਡੇ ਸਿਰ 'ਤੇ ਲਾਈ ਹੈ। ਐਗਰੀਕਲਚਰ ਜ਼ਮੀਨ ਨੂੰ ਇੰਡਸਟਰੀ ਏਰੀਆ ਬਣਾਤਾ ਆ ਪਿੰਡ ਦੇ ਲਾਗੇ। ਬਣਦੀ ਗੱਲ ਕੋਈ? ਤੁਸੀਂ ਇੱਥੇ ਕੋਈ ਐਗਰੀਕਲਚਰ ਦਾ ਪ੍ਰੋਜੈਕਟ ਲਾ ਦਿਓ, ਕੋਈ ਗਰਾਊਂਡ ਬਣਾ ਦਿਓ ਬੱਚਿਆਂ ਨੂੰ।
ਫਿਰ ਲਾਰਾ ਲਾ ਕੇ ਦਸਾਂ ਸਾਲਾਂ ਦਾ
ਹਾਲਾਂਕਿ ਸਾਨੂੰ ਲਾਰਾ ਵੀ ਲਾਇਆ ਸਰਪੰਚ ਸਾਹਿਬ ਨੇ ਇੱਥੇ, ਸਾਨੂੰ ਕਿਹਾ, ਬੇਸ਼ੱਕ ਭਾਵੇਂ ਸਰਪੰਚ ਮੇਰੇ ਮੂੰਹ 'ਤੇ ਬਹਿ ਜੇ, ਉਹਨੇ ਕਿਹਾ ਜੀ ਇੱਥੋਂ ਕਿੱਲਾ ਥਾਂ ਦੇਵਾਂਗੇ ਅਸੀਂ ਗਰਾਊਂਡ ਦਾ, ਇੱਕ ਮਰਲਾ ਥਾਂ ਦਿੱਤਾ।
ਹਰ ਪਰੇਸ਼ਾਨ।
ਮਰਲਾ ਛੱਡੋ, ਉੱਥੇ ਮਈਆਂ ਬੰਨ੍ਹਣ ਨੂੰ ਥਾਂ ਦਿੰਦੇ ਇਹਨਾਂ ਨੂੰ, ਅਗਲੇ ਤਾਰਾਂ ਲਾਤੀਆਂ ਉਹਨਾਂ ਨੇ। ਤੇ ਰੰਧਾਵਾ ਸਾਹਿਬ ਨੇ ਤੇ ਐਨ ਓ ਸੀ ਡੱਕੀ ਸੀ, ਆਪਾਂ ਵਿਰੋਧ ਕੀਤਾ ਸੀ, ਅੱਜ ਵੀ ਕਰਨੇ ਫੈਕਟਰੀ ਦਾ ਵਿਰੋਧ। ਮੇਰਾ ਵੱਡਾ ਵੀਰ ਆ, ਨਾਲ ਉਹਦੀ ਕੋਠੀ ਹੈ, ਉਹਦੇ ਬਿਲਕੁਲ ਮਕਾਨ ਲਾਗੇ ਨੇ, ਅਸੀਂ ਫੁੱਲ ਵਿਰੋਧ ਕੀਤਾ ਸੀ, ਅਸੀਂ ਅੱਜ ਵੀ ਉਹਦੇ ਵਿਰੋਧ 'ਤੇ ਹਾਂ, ਪਰ ਇਹਨਾਂ ਐਨ ਓ ਸੀ ਦਿੱਤੀ।
ਇਹ ਧਰਨਾ ਵੀ ਲਾਇਆ ਸੀਗਾ, ਫੈਕਟਰੀ ਦਾ ਵਿਰੋਧ ਕੀਤਾ ਸੀ, ਧਰਨਾ ਵੀ ਲਾਇਆ ਸੀਗਾ।
ਹੁਣ ਇਹ ਸਰ ਗਲਤੀਆਂ ਸਰਕਾਰਾਂ ਦੀਆਂ ਕਿ ਜਿੱਥੇ ਰੈਸ਼ੀਅਲ ਏਰੀਆ ਆ ਉੱਥੇ ਤੁਸੀਂ ਇੰਡਸਟਰੀ ਲਾਉਂਦੇ ਜੇ, ਪੋਲਿਊਸ਼ਨ ਡੇ ਹੁਣ ਸਾਊਂਡ ਪੋਲਿਊਸ਼ਨ ਹੁੰਦਾ ਆ, ਉੱਦਾਂ ਪੋਲਿਊਸ਼ਨ ਹੋ ਰਿਹਾ, ਮੱਡ ਦੀ ਸਮੈਲ ਆਉਂਦੀ, ਸਵੇਰੇ ਜਾਈਏ ਸੈਰ ਕਰਨ ਦੇ ਮੂੰਹ ਨਹੀਂ ਦਿੱਤਾ ਜਾਂਦਾ। ਇਹੋ ਹੀ ਕਲਾਨੌਰ ਲਾਗੇ ਹਜ਼ਾਰਾਂ ਏਕੜ ਜ਼ਮੀਨ ਖਾਲੀ ਪਈ ਹੈ, ਉੱਥੇ ਖੜਦੇ, ਇੱਥੇ ਕੋਈ ਬੀਆਂ ਦੀ ਫੈਕਟਰੀ, ਕੋਈ ਹੋਰ ਇਹੋ ਜਿਹੇ ਵਾਤਾਵਰਨ ਲਾ ਦਿੰਦੇ, ਕੋਈ ਕਿੱਲਾ ਖੰਡ ਨਿਆਣੇ ਗਰਾਊਂਡ ਦੇਖਦੇ, ਸਾਡੇ ਪਿੰਡੋਂ ਅਮਲੀ ਹੋ ਸਕਦੇ ਨੇ, ਖਿਡਾਰੀ ਨਹੀਂ ਜੰਮਦਾ ਤੁਹਾਡੇ ਪਿੰਡ, ਨਾ ਜੰਮੂਗਾ ਜਦੋਂ ਗਰਾਊਂਡ ਹੀ ਨਹੀਂ ਕਿ ਜੰਮੂਗਾ, ਜਦੋਂ ਬੱਚਾ ਖੇਡੂ ਕੋਈ ਗੇਮ ਨਹੀਂ। ਤੇ ਇਹ ਪਝੱਤਰ ਸਾਲ ਜਾਂ ਸਰਕਾਰਾਂ ਦੱਸਣਗੇ ਸਾਨੂੰ ਕੀ ਦਿੱਤਾ ਆ। ਤੇ ਅਕਾਲੀ ਦਲ ਨਾਲ ਤਾਂ ਸਿੱਧੀ ਅਸੀਂ ਦੱਸ ਦਿੱਤਾ ਭਾਜੀ ਨੂੰ ਕਿ ਆਪਾਂ ਬੇਅਦਬੀ ਦੇ ਬਿਲਕੁਲ ਖਿਲਾਫ ਹਾਂ, ਬੇਅਦਬੀ ਦੇ ਆਪਾਂ ਵਿਰੋਧ ਕਰਦੇ ਰਹੇ ਹਾਂ, ਕਰਦੇ ਰਵਾਂਗੇ, ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਅਸੀਂ ਜਾਨ ਦੇਣੀ ਉਹ ਮਹਾਰਾਜ ਨੂੰ, ਅਕਾਲ ਪੁਰਖ ਨੂੰ, ਕਿਸੇ ਬੰਦੇ ਨੂੰ ਨਹੀਂ ਦੇਣੀ। ਰੋਟੀ ਅਸੀਂ ਕਮਾ ਕੇ ਖਾਂਦੇ ਹਾਂ। ਇਹ ਚੀਜ਼ਾਂ ਨੇ ਕਿ ਹੁਣ ਇਸੇ ਕਰਕੇ ਬਾਜਵਾ ਸਾਹਿਬ ਨੂੰ ਹੱਥ ਜੋੜੇ ਨੇ ਕਿ ਬਾਜਵਾ ਸਾਹਿਬ ਸਾਨੂੰ ਕਰ ਦਿਓ ਮਾਫ, ਸਾਡੇ ਕੋਲ ਗਲਤੀ ਹੋ ਗਈ ਕਿ ਜਦੋਂ ਤੁਸੀਂ ਤਾਕਤ 'ਚ ਆਏ ਜੇ ਤੇ ਤੁਸੀਂ ਪਹਿਲਾਂ ਦੇ ਪੁੱਤਰ ਕਹਿੰਦੇ ਹੋ ਕਿ ਤੁਸੀਂ ਸਾਡੇ ਪੁੱਤਰ ਜੀ ਜੇ, ਤਗੜੇ ਕਰੋ ਪਿਓ ਨੂੰ, ਜਦੋਂ ਪਿਓ ਤਗੜਾ ਹੋ ਜੇ ਤੇ ਫਿਰ ਅੱਗੇ ਪੁੱਤਰਾ ਕੋਈ ਗੱਲ ਇਹ ਗੱਲ ਸੁਣਨੇ ਤੇਰੀ ਬਾਅਦ 'ਚ ਕੋਈ ਗੱਲ ਨਹੀਂ, ਫਿਰ ਸਾਈਡ ਤੇ ਹੋ ਜਰਾ। ਬਾਜਵਾ ਸਾਹਿਬ ਨੇ ਇਹ ਕੰਮ ਕੀਤਾ, ਕਹਿੰਦਾ ਨਹੀਂ ਕਾਕਾ ਪਤਾ ਤੂੰ ਕੀ ਕਹਿਣਾ ਹੈ। ਤੇ ਮੈਂ ਕਿਹਾ ਆਪਣੇ ਘਰ ਕੋਠੀ ਪਾਉਂਦਿਆਂ ਹਾਂ, ਜਾਂ ਮੈਂ ਬਾਜਵਾ ਸਾਹਿਬ ਨੂੰ ਕਿਹਾ ਮੈਂ ਮੈਂਬਰ ਪੰਚਾਇਤ ਹੋਣ ਦੇ ਬਾਵਜੂਦ ਮੇਰਾ ਸਰਪੰਚ, ਮੇਰਾ ਕੋਈ ਮੈਂਬਰ ਕਹਿ ਦੇ ਇੱਕ ਰੁਪਈਆ ਖਾਧਾ, ਇੱਕ ਰੁਪਈਏ ਦੀ ਇੱਟ ਲਵਾਈ ਆਪਣੇ ਘਰ ਦੇ ਅੱਗੇ, ਤੇ ਮੈਂ ਦੇਣਦਾਰ ਹੋਵਾਂਗਾ ਉਹਨਾਂ ਦਾ। ਪਰ ਮੇਰੇ ਪਿੰਡ ਦਾ ਹੀ ਨਹੀਂ ਹੋਇਆ। ਚਾਰ ਸਵੇਰੇ ਇੱਟ ਲਾ ਦੇਣੀ ਹੈ, ਗੁਲਦਸਤੇ ਲਾ ਦੇਣੇ ਨੇ, ਛੱਪੜ ਦੇ ਆਲੇ ਦੁਆਲੇ ਬਾਊਂਡਰੀ ਬਣਾ ਦੇਣੀ ਹੈ, ਰੁੱਖ ਲਾ ਦੇਣੇ ਨੇ, ਗਰੀਨਰੀ ਨਹੀਂ ਕਰ ਦੇਣੀ ਹੈ ਕਿ ਤਾਜ਼ੀ ਹਵਾ ਆਏਗੀ। ਸਰੋਂ ਮੱਢ ਦੀ ਹਵਾ ਆਉਂਦੀ ਸਾਨੂੰ, ਤਾਜ਼ੀ ਦਾ ਪਤਾ ਨਹੀਂ ਹੁਣ ਚੰਡੀਗੜ੍ਹ ਸਾਈਡ ਚੱਲ ਗਈ ਕਿਤੇ। ਤੇ ਇਹ ਤਾਂ ਹੁਣ ਬਾਜਵਾ ਸਾਹਿਬ ਹੀ ਕਹਿ ਸਕਦੇ ਨੇ ਆ, ਆਪਣੇ ਸਰਪੰਚ ਨੂੰ ਪੁੱਛ ਸਕਦੇ, ਅਸੀਂ ਤਾਂ ਪੁੱਛ ਨਹੀਂ ਸਕਦੇ। ਸਾਡਾ ਭਰਾ ਹੈ, ਅਸੀਂ ਉਹਨੂੰ ਕਿੱਦਾਂ ਕਹਿ ਦਈਏ, ਅਸੀਂ ਰੋਟੀ ਗੱਡੀ ਖਾਧੀ ਹੈ। ਪਰ ਬਾਜਵਾ ਸਾਹਿਬ ਤੇ ਪੁੱਛ ਹੀ ਸਕਦੇ ਨੇ ਕਿ ਹਾਂ ਵੀ ਸੱਜਣਾ ਤੇਰੇ ਸਿਰ ਤੇ ਦਾਜ ਬੰਨਿਆ ਸੀ, ਦਸ ਵਜੇ ਗੱਜਣਾ ਕੀ ਕੀਤਾ ਤੂੰ ਇੱਕ ਕਰੋੜ ਸੈਂਤੀ ਲੱਖ ਦਾ।
ਬਾਕੀ ਐਰਕੀ ਸਾਬਤ ਕਰਾਂਗੇ, ਉਹਨਾਂ ਨੂੰ ਦੱਸਾਂਗੇ ਬਾਦਲ ਸਾਹਿਬ ਨੂੰ, ਐਰਕੀ ਪੰਨੂ ਸਾਹਿਬ ਦਾ ਸਾਥ ਦਾਂਗੇ ਠੋਕ ਕੇ। ਤੇ ਪਿੰਡ ਬਹਾਦਰਪੁਰਾ, ਹਾਂਜੀ, ਅਸੀਂ ਐਰਕੀ ਆਮ ਪਾਰਟੀ ਜੁਆਇਨ ਕਰ ਲਈ ਅੱਜ। ਅਸੀਂ ਆਮ ਪਾਰਟੀ ਦਾ ਸਾਥ ਦੇਣਾ, ਪੰਨੂ ਸਾਹਿਬ ਦੀ ਸੋਚ ਨੂੰ ਸਲਾਮ ਕਰਦੇ ਹਾਂ। ਡੇਢ ਸਾਲ ਸਾਨੂੰ ਹੋ ਗਿਆ ਵੇਖਦੇ ਹਾਂ ਪੰਨੂ ਸਾਹਿਬ ਉਹਨਾਂ ਦੀਆਂ ਸਿਫਤਾਂ ਸੁਣਦੇ ਹਾਂ। ਅਸੀਂ ਵੇਖਦੇ ਰਹੇ ਕਿ ਹਾਂ ਇਹ ਬੰਦੇ ਸਾਡੇ ਪਿੰਡ ਦਾ ਕੁਝ ਸਵਾਰ ਸਕਦੇ ਆ, ਇਸ ਲਈ ਅੱਜ ਪਾਰਟੀ ਜੁਆਇਨ ਕਰ ਲਈਏ ਅਤੇ ਦੂਜੀਆਂ ਪਾਰਟੀਆਂ ਦੀ ਸਤਿ ਸ਼੍ਰੀ ਅਕਾਲ ਕਰਤੀ ਹੈ। ਅਤੇ ਜਿਹੜੇ ਸਾਡੇ ਪਿੰਡ ਦੇ ਮਸਲੇ ਨੇ, ਸਾਨੂੰ ਆਸ ਆ ਕਿ ਸਾਡੇ ਪੰਨੂ ਸਾਹਿਬ ਹੱਲ ਕਰਨਗੇ ਅਤੇ ਸਾਨੂੰ ਬੜਾ ਉਹਨਾਂ 'ਤੇ ਮਾਣ ਆ ਅਤੇ ਸਾਨੂੰ ਸਾਡਾ ਮਾਣ ਬਣਾਈ ਰੱਖਣ ਅਤੇ ਬੜਾ ਧੰਨਵਾਦ ਕਰਦੇ ਪੰਨੂ ਸਾਹਿਬ ਦਾ ਕਿ ਉਹ ਸਾਡੇ ਕੋਲ ਆਏ ਨੇ, ਸਾਡਾ ਬੜਾ ਮਾਣ ਵਧਿਆ।
ਕਰਨ ਤੋਂ ਪਹਿਲਾਂ ਪਰਮਾਤਮਾ ਦੇ ਅੱਗੇ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਲੇਲੂਇਆ।
ਅੱਜ ਪਿੰਡ ਬਹਾਦਰਪੁਰ ਵਿਖੇ ਸਰਦਾਰ ਮਨਜਿੰਦਰ ਸਿੰਘ ਦੀ ਅਗਵਾਈ ਹੇਠ ਤਕਰੀਬਨ ਪੈਂਤੀ ਤੋਂ ਚਾਲੀ ਪਰਿਵਾਰ, ਕੁਝ ਪਰਿਵਾਰ ਅਕਾਲੀ ਦਲ ਪਾਰਟੀ ਨੂੰ ਛੱਡ ਕੇ, ਕੁਝ ਪਰਿਵਾਰ ਕਾਂਗਰਸ ਪਾਰਟੀ ਨੂੰ, ਤਿੰਨ ਮੌਜੂਦਾ ਮੈਂਬਰ ਤੇ ਕਾਫੀ ਵੱਡੀ ਗਿਣਤੀ ਵਿੱਚ ਸੰਗਤ ਜੋ ਪਿੰਡ ਬਹਾਦਰਪੁਰ ਦੇ ਵਿੱਚੋਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਚੁੱਕੀ ਹੈ। ਪਿੰਡ ਬਹਾਦਰਪੁਰ ਵਾਸੀਆਂ ਦੀਆਂ ਮੈਂ ਬੈਠ ਕੇ ਕਾਫੀ ਮੁਸ਼ਕਲਾਂ ਵੀ ਸੁਣੀਆਂ ਨੇ। ਤਕਰੀਬਨ ਸਾਰਾ ਪਿੰਡ ਹੀ ਪਹਿਲੀ ਸਰਕਾਰ ਤੋਂ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੁੰਦਾ, ਸਤਿਕਾਰਯੋਗ ਨੇ, ਮੇਰੇ ਤੋਂ ਵੱਡੇ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ। ਪਿੰਡਾਂ ਦੇ ਵਿੱਚ ਜੋ ਵੀ ਉਹਨਾਂ ਨੇ ਸਰਪੰਚਾਂ ਦੇ ਥਰੂ, ਅਫਸਰਾਂ ਦੇ ਥਰੂ ਜੋ ਗਦਰ ਮਚਾਇਆ ਸੀ, ਮੈਂ ਪਿੰਡ ਹਸਨਪੁਰੇ ਦੇ ਵਿੱਚ ਵੀ ਅੱਜ ਦੇਖ ਕੇ ਆਇਆ। ਸੀਵਰੇਜ ਬਲੋਕ 'ਚ, ਨਾਲੀਆਂ ਬਲੋਕ 'ਚ, ਕੋਈ ਪਿੰਡਾਂ ਦੇ ਵਿੱਚ ਕੰਮ ਨਹੀਂ। ਟੂਟੀਆਂ ਦੇ ਵਿੱਚ ਜਿੱਦਾਂ ਸਰਫ ਵਿੱਚ ਗੋਲੀ ਹੁੰਦੀ ਪਾਣੀ, ਇੱਦਾਂ ਦੇ ਪਾਣੀ ਆ ਰਹੇ।
ਫਤਿਹਗੜ੍ਹ ਚੂੜੀਆਂ ਦੇ ਵਿੱਚ ਉਹ ਪੰਚਾਇਤ ਮਿਨਿਸਟਰ ਰਹਿ ਚੁੱਕਾ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜਿਹੜਾ ਪੋਸਟਰਾਂ ਦੇ ਉੱਤੇ ਕਹਿੰਦਾ ਸੀ ਵੀ ਮੈਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਵਿਕਾਸ ਬਹੁਤ ਜ਼ਿਆਦਾ ਕੀਤਾ ਹੈ। ਮੈਂ ਸੋਸ਼ਲ ਮੀਡੀਆ ਨੂੰ ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਪਿੰਡਾਂ ਦੇ ਵਿੱਚ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਾਰੇ ਪਿੰਡਾਂ ਦੇ ਵਿੱਚ ਗਰੰਟੀ ਦਿੱਤੀ ਆ ਵੀ ਹਰ ਇੱਕ ਪਿੰਡ ਦੇ ਵਿੱਚ ਮੈਂ ਪਹੁੰਚ ਕਰਕੇ ਆਪਣੀਆਂ ਅੱਖਾਂ ਦੇ ਨਾਲ ਵੇਖ ਕੇ ਆਪਣੇ ਮੋਹਤਬਾਰ ਦੀ ਡਿਊਟੀ ਜ਼ਰੂਰ ਲਾਵਾਂਗਾ, ਲੇਕਿਨ ਮੈਂ ਆਪਣੀਆਂ ਅੱਖਾਂ ਦੇ ਨਾਲ ਜਾ ਕੇ ਚੈੱਕ ਜ਼ਰੂਰ ਕਰਾਵਾਂਗਾ ਵੀ ਮੇਰੇ ਵੀ ਮੋਹਤਬਾਰ ਨੇ ਕੀ ਕੀਤਾ, ਕੀ ਨਹੀਂ ਕੀਤਾ। ਜਿਹੜਾ ਮੋਹਤਬਾਰ ਕੰਮ ਨਹੀਂ ਕਰੂਗਾ, ਮੈਂ ਮੀਡੀਆ ਦੇ ਰਾਹੀਂ ਵੀ, ਸੋਸ਼ਲ ਮੀਡੀਆ ਰਾਹੀਂ ਵੀ, ਪ੍ਰਿੰਟ ਮੀਡੀਆ ਰਾਹੀਂ ਵੀ ਸਾਰੇ ਹਲਕੇ ਦੇ ਜਿੰਨੇ ਵੀ ਸਾਡੇ ਮੋਹਤਬਾਰ ਨੇ ਉਹਨਾਂ ਵੀਰਾਂ ਵੀਰਾਂ ਨੂੰ ਵੀ ਮੈਂ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜਾ ਕੰਮ ਨਹੀਂ ਕਰੂਗਾ ਉਹ ਆਮ ਆਦਮੀ ਪਾਰਟੀ ਦਾ ਮੋਹਤਬਾਰ ਨਹੀਂ ਰਹੂਗਾ, ਉਹ ਬਦਲੀ ਕਰ ਦਿੱਤਾ ਜਾਊਗਾ, ਭਾਵੇਂ ਕਿਸੇ ਵੀ ਕੋਈ ਅਹੁਦੇ 'ਤੇ ਹੋਵੇ। ਜੋ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਘਾਣ ਮਚਾਇਆ, ਜੋ ਸਰਪੰਚਾਂ ਨੂੰ ਵੱਡੇ ਕੀਤਾ, ਸਰਪੰਚਾਂ ਦੀਆਂ ਕੋਠੀਆਂ ਨੂੰ ਵੱਡੇ ਕੀਤਾ, ਸਾਡੇ ਗਰੀਬ ਲੋਕਾਂ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਨੂੰ ਆਪਣੇ ਮੋਹਤਬਾਰਾਂ ਦੇ ਆਪਣੇ ਚਹੇਤਿਆਂ ਦੀਆਂ ਜੇਬਾਂ ਦੇ ਵਿੱਚ ਪਾਇਆ, ਚਹੇਤਿਆਂ ਦੇ ਕਾਰੋਬਾਰ ਵੱਡੇ ਕੀਤੇ। ਮੈਂ ਸਾਰੀ ਸੰਗਤ ਨੂੰ ਅੱਜ ਸੰਗਤ ਦੇ ਵਿੱਚ ਵਚਨ ਦੇ ਕੇ ਜਾਂਦਾ, ਮੈਂ ਇਕੱਲੇ ਇਕੱਲੇ ਪਿੰਡ ਦੇ ਵਿੱਚ ਆਪ ਜਾ ਕੇ ਵੇਖਾਂਗਾ ਔਰ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ ਸਾਡੇ ਗਰੀਬ ਲੋਕਾਂ ਦੇ ਦਿੱਤੇ ਹੋਏ ਟੈਕਸ ਦੇ ਪੈਸੇ 'ਤੇ, ਮੈਂ ਆਪ ਜਾ ਕੇ ਸਾਰੇ ਪਿੰਡਾਂ ਦੇ ਵਿੱਚ ਮੈਂ ਵਚਨ ਦੇਵਾਂਗਾ, ਇਕੱਲੇ ਇਕੱਲੇ ਪਿੰਡ ਦੇ ਵਿੱਚ ਮੈਂ ਆਪ ਜਾ ਕੇ ਕੰਮ ਕਰਾਵਾਂਗਾ।
ਪੰਨੂ ਸਾਹਿਬ, ਕਿੰਨੇ ਪਰਿਵਾਰ ਹੋਏ ਜੀ ਸ਼ਾਮਲ?
ਅੱਜ ਪੈਂਤੀ ਤੋਂ ਚਾਲੀ ਪਰਿਵਾਰ ਜਿਹੜੇ ਕੁਝ ਪਰਿਵਾਰ ਅਕਾਲੀ ਦਲ ਨੂੰ, ਕੁਝ ਕਾਂਗਰਸ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਔਰ ਸਾਰੇ ਪਰਿਵਾਰਾਂ ਨੂੰ ਮੈਂ ਭਰੋਸਾ ਦਿੱਤਾ ਹੈ ਕਿ ਆਪਣੇ ਭਰਾ ਤੇ ਆਪਣੇ ਪੁੱਤ ਤੇ ਜੋ ਵੀ ਤੁਸੀਂ ਸਮਝਦੇ ਜੇ, ਜਿੱਦਾਂ ਦੇ ਇਹ ਆਮ ਘਰਾਂ ਦੇ ਪਰਿਵਾਰ ਨੇ ਪਿੰਡਾਂ ਦੇ ਵਿੱਚ, ਉੱਦਾਂ ਦਾ ਹੀ ਮੈਂ ਆ। ਮੈਂ ਆਪਣੇ ਪੁੱਤ ਤੇ ਭਰੋਸਾ ਰੱਖਿਓ, ਮੈਂ ਇਹਨਾਂ ਨੂੰ ਕਿਸੇ ਕੰਮ ਦੀ ਕੋਈ ਕਮੀ ਨਹੀਂ ਆਉਣ ਦੇਵਾਂਗਾ। ਹਰ ਇੱਕ ਗਰੀਬ ਪਰਿਵਾਰ ਦੀ ਮੁਸ਼ਕਲ ਸੁਣੀ ਜਾਵੇਗੀ, ਕਿਸੇ ਦੇ ਘਰ ਨੂੰ ਪਾਣੀ ਤੋਂ ਵਾਂਝਿਆ ਨਹੀਂ ਰੱਖਿਆ ਜਾਵੇਗਾ, ਕਿਸੇ ਦੇ ਘਰ ਨੂੰ ਰਾਸ਼ਨ ਤੋਂ ਵਾਂਝਿਆ ਨਹੀਂ ਰੱਖਿਆ ਜਾਵੇਗਾ, ਕਿਸੇ ਦੇ ਘਰ ਨੂੰ ਕੱਚੀ ਛੱਤ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ, ਕਿਸੇ ਦੇ ਘਰ ਨੂੰ ਬਾਥਰੂਮ ਤੋਂ ਬਿਨਾਂ ਨਹੀਂ ਰਹਿਣ ਦਿੱਤਾ ਜਾਵੇਗਾ। ਮੇਰੀ ਸਾਰੇ ਪਿੰਡਾਂ ਵਾਸੀਆਂ ਨੂੰ ਬੇਨਤੀ ਹੈ, ਤੁਹਾਡੇ ਕੋਲ ਕੋਈ ਜੇ ਕੋਈ ਰਿਸ਼ਵਤਖੋਰੀ ਜਾਂ ਕੋਈ ਇੱਦਾਂ ਦਾ ਕੋਈ ਚੀਜ਼ ਮੰਗਦਾ, ਤੁਸੀਂ ਬਿਲਕੁਲ ਉੱਥੇ ਇਨਕਾਰ ਕੇ ਮੈਨੂੰ ਆ ਕੇ ਦੱਸੋ, ਮੈਂ ਕੰਮ ਕਰਾਵਾਂਗਾ ਤੁਹਾਡਾ। ਚੋਰੀ ਛਪੇ ਜਾ ਕੇ ਤੁਸੀਂ ਕਿਸੇ ਵੀ ਅਫਸਰ ਨੂੰ ਜਾਂ ਕਿਸੇ ਵੀ ਕਲਰਕ ਨੂੰ ਜਾਂ ਕਿਸੇ ਵੀ ਪ੍ਰਸ਼ਾਸਨ ਦੇ ਨੁਮਾਇੰਦੇ ਨੂੰ ਕੋਈ ਪੈਸਾ ਨਾ ਦਿਓ। ਜੇ ਕੋਈ ਲੈਂਦਾ ਉਹਦੇ ਬਾਰੇ ਮੈਨੂੰ ਦੱਸੋ, ਅਸੀਂ ਉਹਦੇ 'ਤੇ ਕਾਨੂੰਨੀ ਕਾਰਵਾਈ ਕਰਾਵਾਂਗੇ।
Thank you sir.